ਕਿੰਨੇ ਕਹਿੰਦਾ ਤੂੰ, ਕਿੰਨੇ ਕਹਿੰਦਾ?
ਠੀਕ ਹੀ ਨਹੀਂ।
ਕਿੰਨੇ ਕਹਿੰਦਾ?
ਸਾਲੀ ਵਾਰ।
14000 ਉੱਠਾਂਗਾ ਬੱਕਰੀਆਂ ਦੇ। ਸੌਦਾ ਕਰਾ ਦੇ ਹੁਣ, ਸਿਰੇ ਚੜਾ ਦੇ ਸੌਦਾ। ਇਹਨਾਂ ਨੇ ਹੁਣ ਇੱਥੇ ਸ਼ਰਤ ਲਾਈ ਹੈ ਵੀ ਸਿਰੇ ਨਹੀਂ ਚੜਾ ਸਕਦਾ ਸੌਦਾ। ਆਪਾਂ ਤੈਨੂੰ ਸਿੱਧੀ ਗੱਲ ਦੱਸਦੇ ਹਾਂ।
ਉਹ ਸਹੀ ਮਿੰਟ ਚ ਨਾ ਅੱਜ ਹੱਥ ਨੇ ਤੇਰਾ ਕਾਰਡ ਲੈ ਜਾਣਾ, ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਹੋ ਰਹੇ ਆ ਨਾ।
ਇੱਕ ਮਿੰਟ ਖੜ ਜਾ।
ਹਾਂ, ਤੈਨੂੰ ਦੱਸਦੀ ਗੱਲ ਮੈਂ, ਇਹ ਦੂਜੇ ਬੰਦੇ
ਨਹੀਂ, ਉਹਦਾ ਬੱਕਰਾ ਵੇਚ ਕੇ ਮਿੰਨਤਾਂ ਕਰ ਦਿੰਦਾ, ਲਿਖਾਈ ਕਰਾ ਲੈ।
ਗੱਲ ਸੁਣ ਲੈ ਮੇਰੀ, ਮੈਂ ਨਾ ਤਾਂ ਕਿਸੇ ਤੋਂ ਡਰਾਂ। ਆਪਾਂ ਗੱਲ ਸਹੀ ਆ, ਤੇਰੇ ਪਿੱਛੇ ਲੱਡੂ ਵੰਡਣ ਵਾਲੇ ਆ ਅਗਲੇ। ਡੱਬਾ ਬੁੱਕ ਹੋਇਆ ਪਿਆ ਭਾਈ ਕੋਟ। ਇਹਦਾ ਬਚਣਾ ਹੈ ਤਾਂ ਨੀਲੀ ਜਿਹੀ ਪੱਟੀ ਲਾ ਕੇ ਸੌਦੇ ਕਰਾਉਣਾ ਨਹੀਂ, ਸੁਰਖੀਆਂ ਚ ਆਏ ਪਿਆ।
ਓਏ ਜੱਗੀ, ਗੱਲ ਮੈਂ ਵੀ ਸੁਣੀ ਆ। I card ਵਾਲੀ ਫੀਤੀ ਚ ਚਾਬੀ ਪਾਉਣਗੇ ਆਪਣੇ
ਨਹੀਂ ਯਾਰ, ਲੈ ਕੇ ਦੇ ਕੇ।
ਓ ਯਾਰ, 100 ਦਾ ਨੋਟ ਫੜ ਲਓ, ਉਹ ਕਿਸੇ ਨਾਂ ਨਹੀਂ ਲੈਣਾ।
ਵੱਡਾ ਭਰਾ ਕਰਕੇ ਅੱਜ ਵੀ ਤੇਰੀ
ਗੱਲ ਤਾਂ ਸੁਣ, ਸਾਈ ਫੜ ਲਈ ਤੇਥੋਂ ਮੈਂ, ਕਿਸੇ ਪ੍ਰਮਾਤਮਾ ਦਾ ਨਾਮ ਲੈ ਲਾ, ਕਿਸੇ ਆਤਮਾ ਦਾ ਲੈ ਲਾ। ਮੈਂ ਉਹਦੀ ਅੱਖ ਫੜ ਕੇ ਸਾਈ, ਮੈਂ ਕਿਹਾ ਜੈ ਮਾਤਾ।
ਜੈ ਮਾਤਾ।
ਉਤਰੇ ਉਹਦੀ।
ਮੱਥਾ ਦੇ 5000 ਦੀ ਕਰਾ ਦੇ ਵੀ ਮੈਂ ਕਿਹੜਾ ਕੰਮ ਭੈਣ ਦੀ ਮੇਰੀ ਖੱਚਰਾਂ ਦੇ।
ਕੀ ਹੋ ਗਿਆ?
ਲਿਆ ਯਾਰ, ਲਿਆ, ਹੋ ਗਿਆ।
ਬੋਲੋ ਬਈ, ਕਿਵੇਂ ਸੌਦਾ ਕਰਾਈ ਜਾਂਦਾ? ਆ ਪੱਠ ਆ ਬੱਕਰੀ ਦਾ।
ਉਹ ਪੱਠ ਫੜ ਕੇ ਲਿਆ ਕੋਲੇ, ਉਹ ਪੱਠ ਫੜ ਕੇ ਲਿਆ।
ਆ ਪੱਠ ਆ ਬਈ।
500 ਦੇ ਦੇ।
ਆ ਬੱਕਰੀ ਆ।
ਹਜ਼ਾਰ ਹਮੇਂ ਦੇ ਯਾਰ, ਹਮ ਕੌਣ ਅਮੀਰ ਹੈ।
ਆ 1000 ਮੰਗੀ ਜਾਂਦਾ ਨਾਲ ਉਹ ਪੱਠ ਦੇ, ਉਹ 1500 ਮੰਗੀ ਜਾਂਦਾ। ਉਹ ਨੇੜੇ ਨੇੜੇ ਹੋ ਜੋ ਯਾਰ।
ਕਿੰਨੇ ਦੀ? 5 ਦੀ ਵਿਕਰੀ ਆ, 8000 ਦੀ ਬੱਕਰੀ ਆ।
ਆ ਪੱਠ ਆ ਗਈ, ਇਹਦੇ ਨਾਲ ਮੰਗਦਾ 1000 ਰੁਪਿਆ, ਉਹ ਮੰਗਦਾ ਉਹਦੀ ਬੱਕਰੀ ਆ, ਉਹ ਮੰਗਦਾ 1500 ਰੁਪਿਆ।
ਬੱਕਰੀ ਮੈਂ ਵੇਚਣੀ, ਬੱਕਰੀ ਵੀ ਨਗਦ ਲੈ ਲਾ ਵੈਸੇ। ਬੱਕਰੀ ਮੈਂ 75 8500 ਕਹਤਾ ਨਾ। ਨਹੀਂ, 75 ਦੀ ਪਈ ਐ, ਪੁੱਛਾ ਆ। ਨਹੀਂ ਨਹੀਂ, ਮੈਂ ਨਗਦ ਦੇ ਦੂੰ, ਮੈਂ ਨੀ ਲੈਂਦਾ।
ਮੇਰੀ ਜ਼ਿੰਮੇਵਾਰੀ ਹੈ, ਮੈਂ ਹੀ ਦੇਣਾ ਸੱਤ ਪੰਜ।
ਹਾਂ, ਮੈਂ ਤਾਂ ਹੀ ਰੱਖੀ ਨਾ।
ਚੱਲ ਲਿਆ ਚਾਚਾ, ਦੇ ਪੰਜ ਲਿਆ ਯਾਰ।
ਓ ਦੇ ਦੇ।
ਤੇਰਾ ਗਲਤ ਨਹੀਂ ਕਰਾਇਆ ਕਦੇ ਯਾਰ, ਮਾਰੀਆ ਤਾਂ ਹੋਈ ਜਾਂਦਾ ਲਿਆ ਕੱਟ। ਜਦੋਂ ਘਾਟਾ ਹੋਵੇ ਮੈਂ ਬੈਠਾ, ਮੈਂ ਦੇ ਦੀ ਬੱਕਰੀ। ਕਿੰਨੇ ਦੀ ਪੱਠ ਵੇਚਦਾ ਤੂੰ?
चलो हमारी हो गई सौदा आए सौदा हो गई जब तो नहीं कि हम खाली।
ਓਏ ਆ ਬੱਟ ਮਾੜੀ ਨਹੀਂ ਬੱਕਰੀ।
ਰਹਿਣ ਦੇ ਯਾਰ, ਰਹਿਣ ਦੇ।
ਮੇਰੀ ਬੰਨ ਯਾਰ, 6000 ਦੀ ਮੇਰੀ ਹੋ ਗਈ, ਬੰਨ ਕਿੱਲੇ।
ਕਿਹੜੀ?
ਲੈ ਪੈਸੇ ਦੇ।
ਇਹ ਤਾਂ ਮੈਂ 7 ਦਿਨ ਦਿੰਦਾ ਯਾਰ।
ਹੁਣ ਪਰ ਐ ਇਹਨੇ ਮੂੰਹ ਮਰਾ ਜਾਣੀ ਆ ਢੋਈ ਫਿਰ।
ਨਹੀਂ ਮਰਾਉਂਦਾ, ਉਹ ਪੇਟੀ ਚ ਪਾ ਕੇ।
ਸਾਈ ਦੇ।
ਜਾ, ਹੋ ਗਈ 6 ਦੀ ਆ, ਫੜ ਯਾਰ, 6 ਦੀ ਹੋ ਗਈ।
बराबर की गई, बराबर की।
ਫੜ ਤੂੰ, ਤੈਨੂੰ ਬੱਕਰੀ ਦੀ ਨਾਲ ਜਾਊ।
ਸੰਜੂ, ਤੂੰ ਨਾ ਗੱਲ ਮੰਨਦਾ ਨਹੀਂ ਮੇਰੀ ਤੇਰੀ ਨਾ।
ਉਹ ਖੜ ਖੜ ਜਾ, ਖੜ ਜਾ ਹੁਣ।
ਹਾਂ, ਖੜ ਜਾ, ਹੁਣ ਲਈ ਜਾਂਦਾ।
ਆ ਵੀ ਇਧਰ।
ਹੁਣ ਤਾਂ ਮੈਨੂੰ
ਭਰਾਵਾ, 75 ਦੇ ਆਪ ਨੂੰ।
ਉਹ ਤੂੰ ਖੜ ਜਾ ਯਾਰ, ਰੌਲਾ 6 ਦੀ ਦੇਣੀ ਆ ਬੱਕਰੀ।
ਓਏ ਜੱਗੀ, ਬੋਲਣਾ।
ਹਾਂ, ਇਹ ਨਹੀਂ, ਤੂੰ ਪੁੱਛ ਕੇ ਲਾਉਣ।
ਲੈ ਫੜੇ, ਹੁਣ ਤੇਰੇ ਹੁਣ ਸੌਦਾ ਹੋਈ ਜਾਂਦਾ ਸਾਲਾ, ਉਹ ਮੰਨਦਾ ਨਹੀਂ ਗੱਲ।
ਮੈਂ 200 ਘੱਟ 75 ਨਾਲ ਰੁਪਈਆ ਬੰਦਾ ਬੈਠਾ 75 ਰੁਪਈਆ।
ਨਹੀਂ ਨਹੀਂ, ਆਪਾਂ ਜੇ ਕਮਾਈ ਕਰਦੇ ਹਾਂ ਫੇਰ ਆ
ਜੈ ਮਾਤਾ ਦੀ।
ਜੈ ਮਾਤਾ ਦੀ।
ਉਤਰਿਆ। ਨਹੀਂ, ਮੈਂ ਤੈਨੂੰ ਕਹੀ ਜਾਂਦਾ ਨਾ।
ਉਹ ਜੱਗੀ ਬੋਲਣਾ ਨਹੀਂ।
ਬੋਲਣਾ ਨਹੀਂ, ਤੂੰ ਨਹੀਂ ਬੋਲਣਾ ਜੱਗੀ।
ਪੰਚਾਇਤੀ ਫੈਸਲਾ ਹੈ।
ਨਹੀਂ ਨਹੀਂ।
ਓਏ ਇਹ
ਮੈਂ ਵੇਚਦਾ ਹੀ ਨਹੀਂ ਯਾਰ।
ਕਰ ਕਰ ਯਾਰ।
ਉਹ ਭੱਜ ਤਾਂ ਨਾ ਸ਼ਰਮਾ ਕੇ ਫਿਰ।
ਮੈਂ ਨਹੀਂ ਭੱਜਦਾ, ਤੂੰ ਕਰ ਉੱਥੇ ਕਰ ਜਿਵੇਂ ਤੂੰ ਤੇਰੀ ਆਵਾਜ਼ ਆਈ ਹੈ ਤਾਂ।
ਉਹ ਤੜਕੇ ਦੇ ਇਹਨਾਂ ਦੇ 7 ਵਜੇ ਬੱਸ ਬਾਹਰ।
ਓਏ ਖੜ ਜਾ ਯਾਰ ਤੂੰ।
ਜਾ 7000 ਚ ਲਿਖਾਈ ਕਰਾ ਦੀ ਜੱਗੀ ਨੂੰ, ਜਾ ਪਰੇ ਹੋ ਜਾ।
ਨਹੀਂ ਯਾਰ।
ਹੋ ਜਾ, ਜਾ ਜਾ ਕਰਾ ਦੇ।
ਆਪੋ ਆਪਣੀ ਹੋ ਗਿਆ ਖੜਾ ਛੱਡੋ। ਆਪੋ ਆਪਣੀ, ਆਪੋ ਆਪਣੀ।
6500 ਦੀ ਕਰੀ ਆ, 6500 ਰੁਪਿਆ ਦੇਣਾ, ਮੈਂ ਗਲਤ ਨਹੀਂ ਕਰਨੀ, ਕਿੰਨੀਆਂ ਮਰਜ਼ੀ ਵਾਜਾਂ।
ਆ ਜਾ ਬਈ।
ਆਪੋ ਆਪਣੀ ਹੋ ਗਿਆ ਜੋਸ਼।
ਆ ਜਾ।
ਓਏ 65 ਦੀ ਦਾਰੂ ਕਰ।
ਓਏ ਆ ਜਾ ਹੁਣ, 200 ਨਾਲ ਸੱਪ ਲੜਦਾ ਆਪਦੇ ਵਾਰੀ ਵੇਖਿਆ।
ਉਹ ਪਰਚੀ ਹੋ ਗਈ, ਪਰਚੀ।
ਤੈਨੂੰ ਇੱਕ ਦਿਨ ਦਲਾਲੀ ਕਦੀ ਨਹੀਂ ਬਣੀ, ਮੈਂ ਫੜਦਾ, ਤੂੰ ਲਿਖਾਈ ਕਰਾ ਕੇ ਆ।
ਲੈ ਵੀ ਜੱਗੀ ਨੇ ਆ ਬੱਕਰੀ ਲੈ ਲਈ ਹੈ ਪੂਰੇ 7000 ਦੀ ਤੇ ਲਿਖਾਈ ਆਪੋ ਆਪਣੀ।
ਗੱਭਣ ਬੱਕਰੀ ਆ, ਕਿਆ ਮਾੜੀ ਆ ਤੈਨੂੰ, ਐਵੇਂ ਦਲਾਲੀਆਂ ਪਿੱਛੇ ਫਿਰਦੇ 100 100 ਪਿੱਛੇ, ਹਜ਼ਾਰ ਨਾ ਦੇਵੇ ਤਾਂ ਆਈ।
ਆ ਬੈਠੇ ਆ ਜਿਹੜੇ ਤਾਂ ਹੀ ਤੈਨੂੰ ਤਾਨੇ ਮਾਰੇ।
ਤੇ ਰੋਈ ਆ ਦਾਰੂ ਓਏ, 6500 ਦੀ ਤੇਰੀ ਆਵਾਜ਼ ਆਈ ਆ।
ਓ ਯਾਰ, ਜਿਹੜੀ ਗੱਲ ਕਰਤੀ ਉਹ ਨਾ ਮੈਂ ਦੇਣੀ ਆ, 200 ਘੱਟ 8000 ਦੀ ਤੂੰ।
ਲਿਖਾਈ ਉਹਨੇ ਦੇਣੀ ਆ।
100 ਨਾ ਮਾਰੇ।
ਓਏ।
ਚਾਚਾ, 65 ਦੀ ਆਵਾਜ਼।
ਆਇਆ 100 100 ਮੈਨੂੰ ਵੀ ਦੇਣਾ ਪਊ।
2-2000 ਪਾ ਦੇਣਾ ਹੁਣ 500 ਪਿੱਛੇ ਤੜਕੀ
ਪਰਚੀ ਪੈਸੇ ਗਈ ਬਾਈ ਯਾਰ।
ਉਹਦੀ ਭੜਕਾਤੀ।
ਉਹ ਨਹੀਂ ਨਹੀਂ, ਉਹ ਗੁੱਸੇ ਕਾਹਦਾ? ਮੈਂ ਮਿਰਚਾਂ ਕੱਢੀ ਨੇ, ਮੈਂ ਕਿਹਾ 500 ਫੜਾ, ਇਹ ਕਹਿੰਦਾ
ਓਏ ਇਹੋ ਜਿਹੀ ਬੱਕਰੀ ਮਿਲਦੀ ਨਹੀਂ ਜਾਂ ਮੈਨੂੰ ਛੱਡ ਦੇ।
ਵਿੱਚ।
ਉਹ ਜਾ ਭੈਣ ਚੋਦ, ਓਏ ਇਹਨੂੰ ਲਊਗਾ ਕੌਣ 5000 ਦੇ? ਸੌਣ ਦਾ ਮਹੀਨਾ ਚੱਲੀ ਜਾਂਦਾ।
ਉਹ ਜਾਂਦਾ ਨਹੀਂ।
ਪੈਸੇ ਤਾਂ ਕਹਿੰਦੇ ਨੇ ਉਹਨੂੰ ਅੱਕ ਜਦੋਂ ਉੱਥੇ ਹੱਥ ਘੁੱਟ ਲਿਓ ਉਹ।
8000 ਦਾ ਮੀਟ ਹੈ ਇਹਦੇ ਚ।
ਜੋ ਹੈਂ 5000 ਤੋਂ ਵੱਧ ਵੇਚ ਕੇ
8000।
ਨਹੀਂ।